ਚਲ ਠੀਕ। ਹਾਂ ਬਾਈ, ਕੀ ਨਾਂ ਕੀ ਹੈ ਤੇ ਕੀ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਹਲਕਾ ਵਿਧਾਨ ਸਭਾ ਲੰਬੀ ਹੈ ਜੀ ਤੇ ਮੈਂ ਬੀਜੇਪੀ ਪਾਰਟੀ ਦਾ ਪੁਰਾਣਾ ਵਰਕਰ ਹਾਂ ਜੀ, ਸ਼ਕਤੀ ਕੇਂਦਰ ਇੰਚਾਰਜ ਹਾਂ ਜੀ ਆਪਣੇ ਪਿੰਡ ਦਾ ਜੀ।
ਕੀ ਹੋਇਆ, ਕੀ ਤੁਹਾਡਾ ਮਾਮਲਾ ਕੀ ਸੀਗਾ?
ਬਾਈ ਜੀ, ਇਹ ਮੇਰਾ ਆਟੋ ਰਿਕਸ਼ਾ ਜੀ, ਜਿਹਦੀ ਤੁਸੀਂ ਫੋਟੋ ਲੈ ਲਈ ਹੈ ਜੀ। ਇਹ ਮੇਰਾ ਆਟੋ ਰਿਕਸ਼ਾ ਚੋਣ ਪ੍ਰਚਾਰ ਦੇ ਲਈ ਲੱਗਿਆ ਸੀ, ਕਿਉਂਕਿ ਮੈਂ ਗਰੀਬ ਬੰਦਾ ਸੀ, ਕਿਉਂਕਿ ਮੈਂ ਆਟੋ ਰਿਕਸ਼ਾ ਹੀ ਚਲਾਉਂਦਾ, ਮੈਂ ਤਿੰਨ ਸੌ ਰੁਪਏ ਦਿਹਾੜੀ ਮੈਨੂੰ ਬਣਦੀ ਹੈ, ਢਾਈ ਤਿੰਨ ਸੌ, ਤੇ ਮੈਂ ਆਟੋ ਰਿਕਸ਼ਾ ਚਲਾਉਂਦਾ ਸੀਗਾ ਤੇ ਮੈਂ ਪਾਰਟੀ ਵਾਸਤੇ ਕੰਮ ਕਰਦਾ ਸੀ। ਤੇ ਪਾਰਟੀ ਨੇ ਚੋਣ ਪ੍ਰਚਾਰ ਲਈ ਬੀਬਾ ਪਰਮਪਾਲ ਕੌਰ ਮਲੂਕਾ, ਜੋ ਲੋਕ ਸਭਾ ਹਲਕਾ ਬਠਿੰਡਾ ਦੇ ਉਮੀਦਵਾਰ ਸੀ, ਉਹਨਾਂ ਨਾਲ ਮੇਰਾ ਮੇਰਾ ਆਟੋ ਰਿਕਸ਼ਾ ਚੋਣ ਪ੍ਰਚਾਰ ਦੇ ਲਈ ਲੱਗਿਆ ਸੀਗਾ ਜੀ। ਤੇ ਇਸ ਤੋਂ ਇਲਾਵਾ ਜਿੰਨੇ ਵੀ ਪ੍ਰੋਗਰਾਮ ਕਰਾਏ ਗਏ ਤੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਸਾਡੀ ਬਹੁਤ ਵੱਡੀ ਸ਼ਮੂਲੀਅਤ ਸੀ। ਅਸੀਂ ਵੱਡੇ ਇਕੱਠ ਨਾਲ ਪਾਰਟੀ ਵਿੱਚ ਆਏ ਤੇ ਉਸ ਤੋਂ ਬਾਅਦ ਵੱਡੇ ਵੱਡੇ ਪ੍ਰੋਗਰਾਮ ਵੀ ਕੀਤੇ ਤੇ ਬਹੁਤ ਬੱਸਾਂ ਵੀ ਭਰ ਭਰ ਕੇ ਲੈ ਕੇ ਜਾਂਦੇ ਰਹੇ। ਤੇ ਦਸ ਹਜ਼ਾਰ ਨੌ ਸੌ ਰੁਪਈਆ ਮੇਰਾ ਬਕਾਇਆ ਚੋਣ ਪ੍ਰਚਾਰ ਦਾ ਤੇ ਦੋ ਗੱਡੀਆਂ ਦਾ ਬਕਾਇਆ ਇਹਨਾਂ ਨਾਲ ਰਹਿੰਦਾ ਵਾ, ਜਿਹੜਾ ਮੈਨੂੰ ਨਹੀਂ ਦਿੱਤਾ ਗਿਆ ਜੀ। ਬੀਬਾ ਪਰਮਪਾਲ ਕੌਰ ਮਲੂਕਾ ਦੇ ਨਾਲ ਚੋਣ ਪ੍ਰਚਾਰ ਤੇ ਲੱਗਾ ਸੀ। ਇਸ ਦੀ ਜ਼ਿੰਮੇਵਾਰੀ ਸੀ ਸੋਨੂ ਮਿੱਡਾ, ਸੋਨੂ ਮੈਦਾਨ ਮਿੱਡੇ ਤੋਂ ਜਿਹੜਾ ਮੰਡਲ ਪ੍ਰਧਾਨ ਆ ਜੀ, ਉਹਦੀ ਸੀਗੀ। ਤੇ ਉਹਨੇ ਮਤਲਬ ਇਸ ਤਰ੍ਹਾਂ ਮੇਰੇ ਨਾਲ ਮਤਲਬ ਥੋੜ੍ਹੀ ਥੋੜ੍ਹੀ ਗੱਲ ਦੀ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ, ਮਤਲਬ ਮੇਰੇ ਪੈਸੇ ਨਾ ਦੇਣ ਦੀ ਕੋਸ਼ਿਸ਼ ਕੀਤੀ। ਤੇ ਸ੍ਰੀ ਸਤੀਸ਼ ਅਸੀਜਾ ਜੀ, ਜੋ ਮੰਡਲ ਪ੍ਰਧਾਨ, ਸੌਰੀ ਜ਼ਿਲ੍ਹਾ ਪ੍ਰਧਾਨ ਨੇ ਜੀ, ਔਰ ਜ਼ਿਲ੍ਹਾ ਪ੍ਰਧਾਨ ਨੇ ਉਹ ਪਹਿਲਾਂ ਮੇਰਾ ਫੋਨ ਵੀ ਚੱਕਦੇ ਸੀ ਤੇ ਮੇਰੇ ਨਾਲ ਗੱਲਬਾਤ ਵੀ ਕਰਦੇ ਸੀਗੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਸੀਗੀ। ਤੇ ਜਿੱਦਣ ਦੇ ਆ ਪੈਸੇ ਦੇਣ ਵਾਲੇ, ਉਸ ਤੋਂ ਬਾਅਦ ਉਹਨਾਂ ਨੇ ਮੇਰੀ ਗੱਲਬਾਤ ਵੀ ਨਹੀਂ ਅੱਜ ਤੱਕ, ਮੇਰਾ ਫੋਨ ਵੀ ਨਹੀਂ ਚੱਕਿਆ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਤੇ ਮੈਂ ਕੱਲ੍ਹ ਦੀ ਕਹਾਣੀ ਦੱਸਾਂ ਜੀ, ਇੱਕ ਮਹੀਨੇ ਤੋਂ ਲਗਾਤਾਰ ਮੈਨੂੰ ਖਰਾਬ ਕੀਤਾ ਜਾ ਰਿਹਾ ਜੀ, ਇੱਕ ਮਹੀਨੇ ਤੋਂ ਮੈਨੂੰ ਲਗਾਤਾਰ ਖਰਾਬ ਕੀਤਾ ਜਾ ਰਿਹਾ। ਮੈਨੂੰ ਮੈਂ ਦੋ ਘੰਟਿਆਂ ਸੋਨੂ ਮੈਦਾਨ, ਜਿਹੜਾ ਮਿੱਡੇ ਵਾਲਾ ਸੋਨੂ ਮੈਦਾਨ, ਮੰਡਲ ਮੰਡਲ ਪ੍ਰਧਾਨ, ਮੇਰਾ ਟੋਟਲ ਤੇਰਾਂ ਦਿਨ ਬਣੇ ਸੀਗੇ ਜੀ, ਜਿਹਦੇ ਚੋਂ ਛੇ ਦਿਨਾਂ ਦੇ ਪੈਸੇ ਮੇਰੇ ਲਈ ਆ ਗਏ ਸੀ ਜੀ।
ਕਿੰਨੇ ਦਿਨ ਤੁਹਾਡਾ ਆਟੋ ਲੱਗਿਆ ਸੀ, ਕਿੰਨੇ ਪੈਸੇ ਬਣਦੇ ਸੀ ਤੁਹਾਨੂੰ? ਹੂੰ
ਠੀਕ ਹੈ ਜੀ, ਬਾਕੀ ਸੱਤਾਂ ਦਿਨਾਂ ਦੇ ਮੇਰੇ ਪੈਸੇ ਰਹਿੰਦੇ ਆ ਜੀ।
ਹੂੰ
ਸੱਤਾਂ ਦਿਨ ਤੇਰਾਂ ਸੌ ਰੁਪਈਆ ਮੇਰੀ ਦਿਹਾੜੀ ਸੀ, ਸੱਤਾਂ ਦਿਨਾਂ ਦਾ ਇਕਾਨਵੇਂ ਸੌ ਰੁਪਈਆ ਬਣਦਾ ਜੀ, ਜਿਹਦੇ ਚੋਂ ਇੱਕ ਹਜ਼ਾਰ ਰੁਪਏ ਦਾ ਮੇਰਾ ਤੇਲ ਸੀਗਾ ਜੀ, ਇਹਨਾਂ ਨੇ ਜਿਹੜਾ ਪਵਾ ਕੇ ਦਿੱਤਾ ਸੀਗਾ। ਇਕਿਆਸੀ ਸੌ ਰੁਪਈਆ ਮੇਰਾ ਉਹ ਬਚਦਾ ਜੀ। ਇਸ ਤੋਂ ਇਲਾਵਾ ਅਠਾਈ ਸੌ ਰੁਪਈਆ ਜੋ ਦੋ ਗੱਡੀਆਂ ਮੰਗਵਾਈਆਂ ਗਈਆਂ ਸੀ ਜੀ ਮੇਰੇ ਕੋਲੋਂ, ਇੱਕ ਮੇਰੇ ਸਹੁਰਿਆਂ ਤੋਂ, ਇੱਕ ਜੰਡ ਵਾਲੇ ਭੀਮੇਸ਼ਾ ਤੋਂ। ਜਦੋਂ ਅਸੀਂ ਪਿੰਡ 'ਚ ਇਹਨਾਂ ਨੇ ਮਨਜਿੰਦਰ ਸਿਰਸਾ ਦਾ ਕਹਿ ਕੇ ਪ੍ਰੋਗਰਾਮ ਕਰਵਾਇਆ ਸੀ ਸਾਡੇ ਕੋਲੋਂ, ਵੱਡਾ ਇਕੱਠ ਕਰਵਾਇਆ ਸੀ, ਤੇ ਉਹਦੇ ਇਕੱਠ ਵਾਸਤੇ ਦੋ ਗੱਡੀਆਂ ਬਾਹਰੋਂ ਇਹਨਾਂ ਨੇ ਮੁੰਡਿਆਂ ਦੀਆਂ ਭਰ ਕੇ ਮੰਗਵਾਈਆਂ ਸੀਗੀਆਂ ਜੀ, ਜਿਹਦੇ ਪੈਸੇ ਅਜੇ ਤੱਕ ਉਹ ਰਹਿੰਦੇ ਨੇ। ਤੇ ਕੱਲ੍ਹ ਦੀ ਇੱਕ ਮਹੀਨੇ ਤੋਂ ਮੈਨੂੰ ਲਗਾਤਾਰ ਲਾਰਾ ਲੱਪਾ ਜਾ ਰਿਹਾ ਲਾਇਆ ਜਾ ਰਿਹਾ ਸੀ ਸੋਨੂ ਮੈਦਾਨ ਮਿੱਡਾ ਜੋ ਮੰਡਲ ਪ੍ਰਧਾਨ ਆ ਉਹਦੇ ਵੱਲੋਂ, ਕਿ ਮੈਂ ਇੱਕ ਘੰਟੇ ਨੂੰ ਆ ਗਿਆ, ਮੈਂ ਅੱਧੇ ਘੰਟੇ ਨੂੰ ਆ ਗਿਆ, ਮੈਂ ਦੋ ਘੰਟਿਆਂ ਨੂੰ ਆ ਗਿਆ, ਮੈਂ ਦੋ ਢਾਈ ਵਜੇ ਆ ਗਿਆ, ਮੈਂ ਤਿੰਨ ਵਜੇ ਆ ਗਿਆ, ਮੈਂ ਪੰਜ ਵਜੇ ਆ ਗਿਆ। ਔਰ ਉਹਦੇ ਘਰੇ ਘੱਟੋ ਘੱਟ ਚਾਰ ਤੋਂ ਪੰਜ ਗੇੜੇ ਅਸੀਂ ਮਾਰੇ ਜੀ। ਮੈਂ ਔਰ ਮੇਰਾ ਇੱਕ ਸਹਿਯੋਗੀ ਹੈ ਜਿੰਨਾ ਅਸੀਂ ਰਲ ਕੇ ਪਾਰਟੀ 'ਚ ਕੰਮ ਕੀਤਾ, ਪ੍ਰੀਤ ਸਿੰਘ ਲਾਹੌਰੀਆ ਤੇ ਸਰਦਾਰ ਪ੍ਰੀਤਮ ਸਿੰਘ ਅੰਕਲ ਨੇ ਸਾਡੇ ਪਿੰਡੋਂ ਇਸਪਾਲਾਂ ਤੋਂ। ਅਸੀਂ ਉਹਦੇ ਘਰੇ ਗੇੜੇ ਮਾਰੇ, ਉਹਦੇ ਬੂਹੇ 'ਚ ਵੀ ਜਾ ਕੇ ਬੈਠਾ ਸੋਨੂ ਮੈਦਾਨ ਮਿੱਡੇ ਦੇ ਮੰਡਲ ਪ੍ਰਧਾਨ ਦੇ, ਵੀ ਬਾਈ ਮੇਰੇ ਪੈਸੇ ਦਿਓ। ਠੀਕ ਹੈ ਜੀ। ਉਹਨਾਂ ਦੂਸਰੇ ਦਿਨ ਮੈਨੂੰ ਨੌ ਵਜੇ ਦਾ ਲਾਰਾ ਲਾ ਕੇ ਵੀ ਨੌ ਵਜੇ ਆਣ ਕੇ ਲੈ ਜੀ, ਫਿਰ ਵੀ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਔਰ ਕੱਲ ਇੱਕ ਮਹੀਨਾ ਤੇ ਤਿੰਨਾਂ ਦਿਨਾਂ ਪਿੱਛੋਂ ਜਦੋਂ ਮੈਂ ਬੀਬਾ ਪਰਮਪਾਲ ਕੌਰ ਨੂੰ ਲਗਾਤਾਰ ਸਵੇਰ ਦੇ ਸੱਤ ਵਜੇ ਛੇ ਸੱਤ ਫੋਨ ਕੀਤੇ, ਕਿਉਂਕਿ ਮੇਰੇ ਸਬਰ ਦਾ ਇਮਤਿਹਾਨ ਖਤਮ ਹੋ ਗਿਆ ਜੀ, ਕਿਉਂਕਿ ਮੈਨੂੰ ਪੈਸੇ ਮਿਲਦੇ ਨਹੀਂ ਸੀ ਪਏ ਇੱਕ ਮਹੀਨੇ ਤੋਂ ਤੇ ਬਹੁਤ ਗੇੜੇ ਮੇਰੇ ਮਰਾਲੇ ਸੀਗੇ। ਤੇ ਕੱਲ ਜਦੋਂ ਮੈਂ ਉਹਨਾਂ ਨੂੰ ਫੋਨ ਕੀਤੇ ਤਾਂ ਉਸ ਤੋਂ ਬਾਅਦ ਦੇ ਵਿੱਚ ਮੈਂ ਇੱਕ ਮੋਹਨ ਲਾਲ ਗਰਗ ਜੀ ਨੇ ਜੀ, ਜਿਨ੍ਹਾਂ ਦਾ ਲਾ ਕਾਲਜ ਆ ਬਠਿੰਡੇ ਤੋਂ, ਬਠਿੰਡੇ ਲਾ ਕਾਲਜ ਉਹਨਾਂ ਦਾ ਬਾਦਲ ਰੋਡ ਤੇ, ਤੇ ਉਹ ਹਲਕਾ ਲੰਬੀ ਦੇ ਵਿੱਚ ਲਾਏ ਗਏ ਸੀ ਜੀ, ਪ੍ਰਭਾਰੀ ਲਾਏ ਗਏ ਸੀਗੇ, ਜਿਨ੍ਹਾਂ ਦੀ ਸਾਰੀ ਜ਼ਿੰਮੇਵਾਰੀ ਸੀਗੀ। ਉਹਨਾਂ ਨੇ ਵੀ ਪਹਿਲਾਂ ਮੈਨੂੰ ਵਿੱਚੋਂ ਦੋ ਵਾਰੀ ਫੋਨ ਕੀਤਾ ਸੀ ਕਿ ਤੇਰੇ ਪੈਸੇ ਮਿਲ ਜਾਣਗੇ ਤੇ ਯਾਰ ਤੂੰ ਕੋਈ ਗੱਲ ਨਹੀਂ, ਹੌਸਲਾ ਰੱਖ। ਕੱਲ ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੂੰ ਬਠਿੰਡੇ ਆਣ ਕੇ ਪੈਸੇ ਲੈ ਜਾ। ਜਦੋਂ ਮੈਂ ਬਠਿੰਡੇ ਉੱਥੇ ਪੈਸੇ, ਬੀਬਾ ਪਰਮਪਾਲ ਕੌਰ ਤਾਂ ਮੇਰਾ ਫੋਨ ਹੀ ਚੱਕਣੋਂ ਹਟ ਗਏ। ਬਾਈ ਗੁਰਪ੍ਰੀਤ ਮਲੂਕਾ ਜੀ, ਠੀਕ ਹੈ ਜੀ, ਉਹ ਮੈਂ ਮੈਡਮ ਦੇ ਘਰ ਵਾਲੇ ਜੀ, ਉਹ ਵੀ ਮੇਰਾ ਫੋਨ ਨਹੀਂ ਚੱਕਦੇ ਗੇ ਜੀ। ਦਫ਼ਤਰੋਂ ਕਈ ਵਾਰ ਮੈਨੂੰ ਫੋਨ ਫਾਨ ਆਇਆ ਜੀ ਕਿ ਤੁਹਾਡੇ ਪੈਸੇ ਮਿਲ ਜਾਣਗੇ, ਤੁਹਾਡੇ ਪੈਸੇ ਮਿਲ ਜਾਣਗੇ, ਪਰ ਨਹੀਂ ਮਿਲੇ। ਟੋਟਲ ਦਸ ਹਜ਼ਾਰ ਨੌ ਸੌ ਰੁਪਇਆ ਕੱਲ ਜਦੋਂ ਮੈਂ ਲੈਣ ਵਾਸਤੇ ਗਿਆ, ਸ਼੍ਰੀ ਮੋਹਨ ਲਾਲ ਜੀ ਗਰਗ ਜਿਹੜੇ ਲੰਬੀ ਹਲਕੇ ਦੇ ਪ੍ਰਭਾਰੀ ਸੀਗੇ ਤੇ ਬਾਦਲ ਤੋਂ ਬਠਿੰਡਾ ਰੋਡ ਤੇ ਉਹਨਾਂ ਦਾ ਲਾ ਕਾਲਜ ਹੈ ਜੀ, ਤੇ ਉੱਥੇ ਜਾ ਕੇ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆਪਣਾ, ਮੈਨੂੰ ਅੰਦਰ ਬਿਠਾ ਲਿਆ, ਬਿਠਾ ਕੇ ਤੇ ਆਪਦੀ ਅਮੀਰੀ ਦੀ ਚੰਗੀ ਧੌਂਸ ਜਮਾਈ ਮੇਰੇ ਤੇ, ਵਾਹਵਾ ਗੱਲਾਂ ਬਾਤਾਂ ਮੈਨੂੰ ਕੀਤੀਆਂ। ਗੱਲਾਂ ਬਾਤਾਂ ਕਰਨ ਤੋਂ ਬਾਅਦ ਦੇ ਵਿੱਚ ਮੈਨੂੰ ਇੱਕ ਅਠਾਹਠ ਸੌ ਰੁਪਈਆ ਦਿੱਤਾ ਜੀ, ਦਸ ਹਜ਼ਾਰ ਨੌ ਸੌ ਬਣਦਾ ਸੀ, ਅਠਾਹਠ ਸੌ ਰੁਪਈਆ ਦੇ ਕੇ ਤੇ ਆਹ ਰਸੀਦ ਬਣਵਾ ਲਈ ਜੀ ਮੇਰੇ ਕੋਲੋਂ। ਰਸੀਦ ਬਣਵਾ ਕੇ ਤੇ ਮੈਨੂੰ ਕਹਿੰਦੇ ਬਾਕੀ ਪੈਸੇ ਤੈਨੂੰ ਇੱਕ ਦੋ ਦਿਨਾਂ ਤੱਕ ਮਿਲ ਜਾਣਗੇ। ਤਾਂ ਮੈਨੂੰ ਕੀ ਪਤਾ ਸੀ, ਮੈਂ ਤਾਂ ਗਰੀਬ ਬੰਦਾ, ਮਤਲਬ ਆਪਣੇ ਲਹਿਜੇ ਦੇ ਵਿੱਚ ਜਿੱਦਾਂ ਦਾ ਸੀਗਾ ਜੀ। ਮੈਂ ਆਖਿਆ ਵੀ, ਮੈਂ ਕਿਹਾ ਅੰਕਲ ਜੀ, ਜੇਕਰ ਤੁਸੀਂ ਇੱਥੇ ਸੱਦ ਕੇ ਮੈਨੂੰ ਅਠਾਹਠ ਸੌ ਰੁਪਏ ਦੇਣਾ ਸੀ, ਪੂਰੇ ਪੈਸੇ ਨਹੀਂ ਸੀ ਦੇਣੇ, ਇੱਕ ਮਹੀਨੇ ਤੋਂ ਮੈਨੂੰ ਖਰਾਬ ਕਰ ਰਹੇ ਹੋ, ਕਈ ਮੇਰੇ ਗੇੜੇ ਵੱਜੇ ਆ। ਅੱਜ ਹੀ ਮੈਂ ਕਿਹਾ ਅਸੀਂ ਦੋ ਬੰਦੇ ਆਏ ਆ, ਮੈਂ ਤੇ ਮੇਰਾ ਸਹਿਯੋਗੀ ਜਿਹੜਾ ਪ੍ਰੀਤ ਸਿੰਘ ਲਾਹੌਰੀਆ ਸੀ ਗਏ ਸੀ। ਮੈਂ ਕਿਹਾ ਚਾਰ ਸੌ ਰੁਪਏ ਅਸੀਂ ਕਿਰਾਇਆ ਲਾ ਕੇ ਆਏ ਆ, ਤੇ ਮੈਂ ਕਿਹਾ ਪੈਸੇ ਤੁਸੀਂ ਫਿਰ ਵੀ ਨਹੀਂ ਪੂਰੇ ਦੇ ਰਹੇ। ਤੇ ਕਹਿੰਦੇ ਜੀ ਸੋਨੂ ਨੇ ਮੈਨੂੰ ਛੇ ਹਜ਼ਾਰ ਰੁਪਇਆ ਪਾਇਆ, ਮੈਨੂੰ ਪੂਰੇ ਪੈਸੇ ਨਹੀਂ ਪਾਏ। ਤੇ ਤੁਹਾਡੇ ਨਾਲ ਵੀ ਹੁਣ ਸ਼ਾਇਦ ਨੌ ਹਜ਼ਾਰ ਰੁਪਏ ਦੀ ਗੱਲ ਹੋਈ ਹੈ ਜੀ, ਤੁਸੀਂ ਫੋਨ ਕੀਤਾ ਸੀ।
ਕੀ ਗੱਲ ਕੀ ਹੋਈ ਫਿਰ ਉੱਥੇ, ਕੀ ਗੱਲ ਹੋਈ ਤੁਹਾਡਾ ਹੁਣ ਪੈਸੇ?
ਉੱਥੇ ਉਹਨਾਂ ਨੇ ਜਦੋਂ ਅਠਾਹਠ ਸੌ ਰੁਪਇਆ ਮਤਲਬ ਜਿੱਦਾਂ ਮੈਨੂੰ ਦੇ ਦਿੱਤਾ, ਤੇ ਮੈਂ ਮੈਂ ਅਠਾਹਠ ਸੌ ਰੁਪਇਆ ਫੜ ਲਿਆ ਜੀ, ਰਸੀਦ ਲਈ ਉਹਨਾਂ ਨੇ ਮੇਰੇ ਤੋਂ। ਤੇ ਮੈਂ ਆਖਿਆ ਜੀ ਮਤਲਬ ਜੇ ਮੈਨੂੰ ਤੁਸੀਂ ਪੂਰੇ ਪੈਸੇ ਨਹੀਂ ਸੀ ਦੇਣੇ, ਚਾਰ ਸੌ ਰੁਪਇਆ ਤੇ ਮੇਰਾ ਕਿਰਾਇਆ ਲੱਗ ਗਿਆ, ਮੈਨੂੰ ਸੱਦਿਆ ਕਾਹਦੇ ਲਈ ਸੀ ਜੀ?
ਤੇ ਮੈਨੂੰ ਕਹਿੰਦੇ ਗੈਟ ਆਊਟ, ਬਾਹਰ ਹੋ ਜਾ ਮੇਰੇ ਇੱਥੋਂ। ਮੇਰੇ ਨਾਲ ਬਹੁਤ ਬਦਸਲੂਕੀ ਕੀਤੀ, ਬਹੁਤ ਮਾੜਾ ਚੰਗਾ ਬੋਲਿਆ।
ਪੈਸੇ ਵੀ ਵਾਪਸ ਲੈ ਲਏ ਕਿ?
ਹਾਂਜੀ, ਪੈਸੇ ਵਾਪਸ ਲੈ ਲਿਆ, ਰਸੀਦ ਮੈਂ ਉਹਨਾਂ ਕੋਲ ਵਾਪਸ ਲੈ ਆਇਆ ਜੀ। ਜਿਹੜੀ ਰਸੀਦ ਦੇ ਉੱਤੇ ਉਹਨਾਂ ਨੇ ਸਾਈਨ ਕਰਾ ਕੇ ਅਠਾਹਠ ਸੌ ਰੁਪਏ ਦੀ ਆਪਦੇ ਕੋਲੇ ਰੱਖ ਲਈ ਸੀ, ਉਹ ਰਸੀਦ ਮੈਂ ਵਾਪਸ ਲੈ ਆਇਆ ਤੇ ਉਹਦੇ ਪੈਸੇ ਉਹਨਾਂ ਨੇ ਆਪਦੇ ਕੋਲੇ ਰੱਖ ਲਏ। ਔਰ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ, ਬਹੁਤ ਮਾੜਾ ਚੰਗਾ ਬੋਲਿਆ ਕਿ ਠੀਕ ਆ ਤੁਸੀਂ ਮਤਲਬ ਹਰ ਇੱਕ ਨਾਲ ਲੜਦੇ ਫਿਰਦੇ, ਤੁਸੀਂ ਝੜੰਮਾਂ ਨੇ ਗੰਦ ਪਾਇਆ, ਮਤਲਬ ਬਹੁਤ ਮਾੜਾ ਚੰਗਾ ਬੋਲਿਆ ਮੈਨੂੰ।
ਹੁਣ ਹੁਣ ਕੀ ਹੁਣ ਕੀ ਚੇਤਾਵਨੀ ਕੀ ਦਿੰਦੇ ਹੋ?
ਹੁਣ ਅਗਲਾ ਮੇਰਾ ਇਹ ਕੰਮ ਹੈ ਜੀ, ਸਭ ਤੋਂ ਪਹਿਲਾਂ ਤਾਂ ਮੇਰੀ ਅਪੀਲ ਆ ਜਥੇਬੰਦੀਆਂ ਨੂੰ ਕਿ ਮਤਲਬ ਮੇਰਾ ਸਾਥ ਦਿੱਤਾ ਜਾਵੇ।
ਹੁਣ ਤੁਹਾਡਾ ਕੀ ਅਗਲਾ ਕੀ ਕੰਮ ਹੈ?
ਜੇਕਰ ਮੇਰੇ ਪੈਸੇ ਨਾ ਮਿਲੇ ਤੇ ਮੈਂ ਆਪਣਾ ਸਮੇਤ ਪਰਿਵਾਰ, ਮੇਰੀ ਵਾਈਫ, ਮੇਰੀ ਮੰਮੀ, ਮੇਰੇ ਦੋ ਬੱਚੇ ਨੇ, ਇੱਕ ਇਹ ਬੱਚੀ ਹੈ ਜੀ, ਇੱਕ ਮੇਰੀ ਛੋਟੀ ਬੱਚੀ ਹੈ ਜੀ ਇੱਥੇ, ਤੇ ਮੈਂ ਇਹਨਾਂ ਨੂੰ ਲੈ ਕੇ ਬੀਬਾ ਪਰਮਪਾਲ ਕੌਰ ਮਲੂਕਾ ਦੇ ਬੂਹੇ 'ਚ ਬੈਠਾਂਗਾ ਜੀ ਜੇਕਰ ਮੇਰੇ ਪੈਸੇ ਨਾ ਮਿਲੇ। ਜੇਕਰ ਮੇਰੇ ਪੈਸੇ ਫਿਰ ਵੀ ਨਾ ਮਿਲੇ ਤੇ ਮੈਂ ਉਹਦੇ ਬੂਹੇ 'ਚ ਬੈਠ ਕੇ ਮਰਨ ਵਰਤ ਰੱਖਾਂਗਾ ਜੀ। ਠੀਕ ਹੈ ਜੀ, ਇਹ ਮੇਰੀ ਔਰ ਜਥੇਬੰਦੀਆਂ ਨੂੰ ਹੱਥ ਜੋੜ ਕੇ ਮੇਰੀ ਅਪੀਲ ਹੈ ਕਿ ਮੇਰਾ ਸਾਥ ਦਿੱਤਾ ਜਾਵੇ।
ਹਾਂਜੀ ਪ੍ਰਧਾਨ ਜੀ, ਇਹ ਕੁਲਦੀਪ ਸਿੰਘ ਅਸਪਾਲਾਂ ਦਾ ਹੈ, ਜਿਨ੍ਹਾਂ ਨੇ ਇਲੈਕਸ਼ਨਾਂ ਦੇ ਵਿੱਚ ਕੋਈ ਆਟੋ ਲਾਇਆ ਸੀਗਾ, ਜਿਹਦੇ ਕੋਈ ਕਹਿੰਦਾ ਵੀ ਦਸ ਹਜ਼ਾਰ ਨੌ ਸੌ ਰੁਪਇਆ ਬਣਦਾ ਸੀਗਾ, ਉਹ ਅਜੇ ਤੱਕ ਮਿਲੇ ਨਹੀਂ, ਮਹੀਨਾ ਹੋ ਗਿਆ ਇੱਕ ਚੱਕਰ ਮਾਰਿਆ। ਪੂਰਾ ਕੀ ਹੈ ਮਾਮਲਾ, ਕੀ ਹੈ?
ਉਹ ਵੇਖੋ ਜੀ, ਕੁਲਦੀਪ ਸਿੰਘ ਸਾਡਾ ਵਰਕਰ ਆ ਬੀਜੇਪੀ ਦਾ, ਤੇ ਅਸੀਂ ਉਹਦਾ ਉਹ ਇੱਕ ਆਟੋ ਰਿਕਸ਼ਾ ਚਲਾ ਕੇ ਆਪਦਾ ਗੁਜ਼ਾਰਾ ਕਰਦਾ। ਅਸੀਂ ਉਹਦਾ ਇਲੈਕਸ਼ਨਾਂ ਦੇ ਵਿੱਚ ਆਟੋ ਰਿਕਸ਼ਾ ਚਲਾਇਆ ਸੀ ਅਹ ਆਪਣਾ ਪ੍ਰਚਾਰ ਵਾਸਤੇ। ਉਹਨੂੰ ਅੱਠ ਸੌ ਰੁਪਈਆ ਦਿਹਾੜੀ ਕਹੀ ਸੀ ਔਰ ਤੇਲ ਪਾਉਣਾ ਸੀ ਉਹਦੇ 'ਚ, ਪਰ ਉਹ ਦਿਹਾੜੀ ਹੁਣ ਉਹ ਕਹਿੰਦਾ ਵੀ ਮੈਂ ਤਾਂ ਤੇਰਾਂ ਸੌ ਰੁਪਈਆ ਦਿਹਾੜੀ ਦੇਣ ਲੈਣੀ ਆ। ਅਸੀਂ ਉਸ ਹਿਸਾਬ ਨਾਲ ਵੀ ਹਿਸਾਬ ਕਰਕੇ ਉਹਦਾ ਛੇ ਕੁ ਦਿਨਾਂ ਦਾ ਅਠਵੰਜਾ ਸੌ ਰੁਪਈਆ ਬਣਦਾ ਸੀ। ਕੁਛ ਉਹਨੇ ਤੇਲ ਪਾ ਲਿਆ, ਕੁਛ ਉਹਦੇ ਹੋਰ ਖਰਚੇ ਲਾ ਲਓ, ਉਹਦਾ ਛਿਆਸੀ ਸੌ ਰੁਪਈਆ ਬਣਦਾ ਸੀ। ਪਰ ਮੈਂ ਨੌ ਹਜ਼ਾਰ ਰੁਪਈਆ ਦੇਣ ਲ- ਲਈ ਉਸਦੇ ਘਰ ਤਿੰਨ ਚਾਰ ਵਾਰ ਗਿਆ ਹੈ। ਉਹ ਅੱਗੋਂ ਇੱਕ ਤਾਂ ਬਦਤਮੀਜ਼ੀ ਕੀਤੀ ਉਹਨੇ ਮੇਰੇ ਨਾਲ, ਬੁਰਾ ਭਲਾ ਬੋਲਿਆ ਔਰ ਪੈਸੇ ਲੈਣ ਤੋਂ ਨਾ ਕਰਦਾ ਹੈ। ਅੱਜ ਵੀ ਅਸੀਂ ਪੈਸੇ ਦੇਣ ਨੂੰ ਤਿਆਰ ਆ। ਮੈਂ ਤੁਹਾਨੂੰ ਕਿਹਾ ਚਾਹੇ ਤੂੰ ਆਪ ਆ ਜਾ, ਚਾਹੇ ਮੈਂ ਉਹਦੇ ਘਰ ਚਲਾ ਜਾਣਾ, ਜਾ ਕੇ ਦੇ ਆਉਣਾ, ਪਰ ਉਹ ਇਸ ਗੱਲ ਲਈ ਤਿਆਰ ਨਹੀਂ ਹੋ ਰਿਹਾ।
ਕਿਉਂਕਿ ਮਾਮਲਾ ਕੀ ਹੈ? ਮਤਲਬ ਤੁਹਾਡਾ ਵਰਕਰ ਹੋਣ ਦੇ ਬਾਵਜੂਦ ਕੀ?
ਵਰਕਰ, ਪਤਾ ਕੀ ਗੱਲ ਹੈ ਜੀ, ਵੇਖੋ ਜੀ, ਪੋਲੀਟੀਕਲ ਪਾਰਟੀ 'ਚ ਹੈਗੇ ਆ, ਹੋ ਸਕਦਾ ਉਹ ਕਿਸੇ ਦੀ ਚੁੱਕ 'ਚ ਆ ਗਿਆ ਹੋਵੇ ਤੇ ਉਹ ਵਾਰ-ਵਾਰ ਸਾਨੂੰ ਬਦਨਾਮ ਕਰ ਰਿਹਾ। ਕਦੀ ਤਾਂ ਬਠਿੰਡੇ ਜਾ ਕੇ ਕਰਦਾ ਹੈ, ਕਦੀ ਤੁਹਾਡੇ ਮਲੋਟ ਵਾਲੇ ਪੱਤਰਕਾਰ ਵੀਰਾਂ ਕੋਲੇ ਜਾਂਦਾ ਹੈ, ਕਦੀ ਸੋਸ਼ਲ ਮੀਡੀਆ ਤੇ ਪਾ ਰਿਹਾ। ਇਹ ਪਾਰਟੀ ਦੀ, ਬੀਜੇਪੀ ਪਾਰਟੀ ਦੀ ਬਦਨਾਮੀ ਕਰ ਰਿਹਾ ਕੁੱਲ ਮਿਲਾ ਕੇ।
ਹੂੰ ਤੁਸੀਂ ਬੈ- ਪੈਸੇ ਉਹਦੇ ਦੇਣ ਨੂੰ ਤਿਆਰ ਹੋ ਦਸ ਹਜ਼ਾਰ ਨੂੰ?
ਬਿਲਕੁਲ, ਮੈਂ ਨੌ ਹਜ਼ਾਰ ਰੁਪਈਆ ਉਹਨੂੰ ਕਿਹਾ, ਨੌ ਹਜ਼ਾਰ ਰੁਪਈਆ ਉਹਦਾ ਦੇਣਾ, ਨੌ ਹਜ਼ਾਰ ਰੁਪਈਆ, ਛਿਆਸੀ ਸੌ ਦੇਣਾ ਉਹਨੂੰ, ਨੌ ਹਜ਼ਾਰ ਰੁਪਈਆ ਤੱਕ ਮੈਂ ਕਹਿਤਾ ਸੀ, ਮੈਂ ਕਿਹਾ ਵੀ ਆ ਕਾਕਾ ਲੈ ਲਾ।
ਹੂੰ ਹੂੰ ਉਹਦੇ ਹਿਸਾਬ ਨਾਲ ਦਸ ਹਜ਼ਾਰ ਨੌ ਸੌ ਰੁਪਇਆ ਬਣਦਾ।
ਉਹ ਤਾਂ ਜੀ ਵੇਖੋ ਜੀ, ਉਹ ਤਾਂ ਕੱਲ ਨੂੰ ਹੋਰ ਵੀਹ ਹਜ਼ਾਰ ਕਹਿ ਦੂਗਾ, ਪੰਜਾਹ ਹਜ਼ਾਰ ਕਹਿ ਦੂਗਾ, ਆਪਾਂ ਇਸ ਗੱਲ ਤੇ ਨਹੀਂ। ਉਸ ਨੇ ਸਾਨੂੰ ਇੱਕ ਕਿਹਾ ਸੀ ਵੀ ਸਾਨੂੰ ਆਪਦੇ ਕੋਲੋਂ ਫਲੱਸ਼ ਬਣਾ ਕੇ ਦਿਓ ਜੀ, ਕਦੀ ਕੁਛ ਕਹਿੰਦਾ, ਕਦੀ ਕੁਛ ਕਹਿੰਦਾ, ਵੀ ਅਸੀਂ ਇੰਨੀਆਂ ਡਿਮਾਂਡਾਂ ਨਹੀਂ ਪੂਰੀਆਂ ਕਰ ਸਕਦੇ, ਕਿਉਂਕਿ ਅਸੀਂ ਵੀ ਸਾਡੇ ਵੀ ਖਰਚੇ ਆ। ਬਾਕੀ ਜਿਹੜੇ ਜਿਹੜੇ ਉਹ ਫਲੱਸ਼ ਦਾ ਉਹਨੂੰ ਕਿਹਾ ਸੀ ਵੀ ਜਿਹੜੀ ਉੱਪਰੋਂ ਆਉਂਦੀ ਆ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ, ਉਹ ਤੈਨੂੰ ਬਣਵਾ ਦਿਆਂਗੇ। ਹੁਣ ਸਾਡੇ ਕੋਲ ਇੰਨੀ ਸਮਰੱਥਾ ਹੈ ਨਹੀਂ ਵੀ ਅਸੀਂ ਆਪਦੇ ਕੋਲੋਂ ਬਣਾ ਕੇ ਦਈਏ ਕਿਸੇ ਨੂੰ।
ਕਿੰਨਾ ਟਾਈਮ ਹੋ ਗਿਆ ਪਾਰਟੀ ਚ ਰਲੇ ਨੂੰ ਤੇ ਕੀ ਉਹਦਾ ਵੀ
ਉਹਨੂੰ ਜੀ ਸਾਡੇ ਇਲੈਕਸ਼ਨ ਤੋਂ ਮਹੀਨਾ ਕੁ ਪਹਿਲਾਂ ਰਲੇ ਸੀ ਸਾਡੇ।
ਕੋਈ ਅਹੁਦਾ ਵੀ ਸੀਗਾ ਉਹਦੇ ਕੋਲ ਕੋਈ?
ਉਹ ਯੁਵਾ ਮੋਰਚੇ ਦਾ ਵਾਈਸ ਪ੍ਰਧਾਨ ਹੈ ਬਲਾਕ ਦਾ।
ਤਾਂ।